ਇਸ ਧੀ ਰਾਣੀ ਦਾ ਵਿਆਹ 4 ਜਨਵਰੀ ਦਾ ਹੈ। ਇਹ ਮਾਵਾਂ ਤੇ ਧੀਆਂ ਕਿਉਂ ਰੋ ਰਹੀਆਂ ਨੇ, ਆਓ ਸੰਗਤ ਜੀ ਦੱਸਦੇ ਹਾਂ, ਕਿਉਂਕਿ ਇਸ ਪਰਿਵਾਰ ਦਾ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਅਰੇਂਜਮੈਂਟ ਨਹੀਂ ਹੋ ਸਕਿਆ। ਜੇਕਰ ਤੁਸੀਂ ਵੀ ਚਾਹੁੰਦੇ ਹੋ ਨਾ ਆਉਣ ਵਾਲਾ ਸਾਲ 2026 ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤਾਂ ਇਸ ਭੈਣ ਦੇ ਵਿਆਹ ਵਾਸਤੇ ਮਦਦ ਜ਼ਰੂਰ ਕਰਨਾ ਜੀ। ਜੋ ਮਦਦ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਤੇ ਰੀਪੋਸਟ ਜ਼ਰੂਰ ਕਰ ਦੇਣਾ। ਜਿਹੜੇ ਘਰ ਦੇ ਬਾਥਰੂਮ ਨਹਾਉਣ ਵਾਲੀਆਂ ਥਾਵਾਂ ਦੇ ਉੱਪਰ ਦਰਵਾਜ਼ੇ ਤੱਕ ਨਾ ਹੋਣ, ਛੱਤਾਂ ਨਾ ਹੋਣ ਤੇ ਘਰ ਦੇ ਵਿੱਚ ਚਾਰ ਚਾਰ ਧੀਆਂ ਜਵਾਨ ਹੋਣ, ਤੇ ਸੰਗਤ ਜੀ ਘਰ ਦੇ ਹਾਲਾਤ ਆਪ ਸੰਗਤ ਜੀ ਦੇਖ ਸਕਦੇ ਹੋ। ਤੇ ਆਓ ਸੰਗਤ ਜੀ ਕਰਦੇ ਹਾਂ ਪਰਿਵਾਰ ਦੇ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਂਟੀ, ਕਦੋਂ ਦਾ ਬੱਚੀ ਦਾ ਵਿਆਹ ਰੱਖਿਆ ਜੀ?
ਇਹ ਆ 4 ਤਰੀਕ ਦਾ, ਨਵੇਂ ਸਾਲ ਦਾ।
4 ਤਰੀਕ ਦਾ, 4 ਜਨਵਰੀ ਦਾ।
ਹਾਂਜੀ।
ਵਿਆਹ ਦਾ ਅਰੇਂਜਮੈਂਟ ਹੋ ਗਿਆ ਸਾਰਾ?
ਨਹੀਂ, ਅਜੇ ਤੇ ਕੁਛ ਨਹੀਂ ਹੋਇਆ।
ਤੇ ਲੜਕੀ ਦੇ ਪਾਪਾ?
ਹੈ ਨਹੀਂ।
ਭਰਾ?
ਨਹੀਂ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਗੁਜ਼ਾਰਾ ਇਹੋ ਬੇਟੀ ਕਰਾਉਂਦੀ ਸੀ ਤੇ ਹੁਣ ਵਿਆਹੀ ਜਾਣਾ।
ਅੱਛਾ, ਇਹਦੇ ਸਿਰ ਤੇ ਹੀ ਸਾਰਾ ਚੱਲਦਾ ਸੀਗਾ?
ਹਾਂਜੀ।
ਇਹ ਘਰਾਂ 'ਚ ਕੰਮ ਕਾਰ?
ਹਾਂਜੀ।
ਰੱਬ ਹੀ ਯਾਦ ਨਾਲ ਰਹਿੰਦਾ ਤੇ ਪਿਓ ਸਿਰ ਤੇ ਹੋਵੇ ਤੇ ਇਹ ਚੀਜ਼ਾਂ ਦੀ ਲੋੜ ਹੀ ਨਹੀਂ ਪੈਂਦੀ। ਤੇਰਾ ਭਰਾ ਬੈਠਾ, ਸਾਰਾ ਤੇਰੇ ਪ੍ਰੋਗਰਾਮ ਵਧੀਆ ਕਰਾਂਗੇ, ਟੈਨਸ਼ਨ ਨਹੀਂ ਲੈਣੀ, ਠੀਕ ਹੈ ਮਾਤਾ? ਅਸੀਂ ਵੀ ਇਹਦੇ ਭਰਾ ਹੀ ਆ। ਇਹ ਕਹਿੰਦੀ ਸੀ ਨਾ ਜਿੱਦਾਂ ਵੀ ਕਾਸ਼ ਮੇਰਾ ਭਰਾ ਹੁੰਦਾ, ਜੇ ਮੇਰਾ ਪਿਓ ਸਿਰ ਤੇ ਹੁੰਦਾ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਾ ਪੈਂਦੀ। ਤੇ ਕੋਈ ਗੱਲ ਨਹੀਂ, ਗੁਰੂ ਸਾਹਿਬ ਦੀ ਕਿਰਪਾ ਨਾਲ ਤੇਰਾ ਭਰਾ ਹੀ ਮਿਲਿਆ। ਸਾਰੇ ਤੇਰੇ ਕਾਰਜ ਜਿਹੜੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਧੀ ਰਾਣੀ ਦਾ ਵਿਆਹ ਹੈ ਜੀ। 3 ਤੇ 4 ਜਨਵਰੀ ਦਾ ਇਸ ਧੀ ਰਾਣੀ ਦਾ ਵਿਆਹ ਆ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ, ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਚਾਰ ਭੈਣਾਂ ਨੇ ਜੀ, ਤੇ ਜਿਹੜੀ ਇਹ ਭੈਣ ਆ, ਇਹ ਵਿਆਹੁਣ ਵਾਲੀ ਰਹਿ ਗਈ ਆ। ਤੇ ਆਓ ਰਲ ਮਿਲ ਕੇ ਆਪਾਂ ਇਸ ਧੀ ਰਾਣੀ ਦੇ ਵਿਆਹ ਵਾਸਤੇ ਵੱਧ ਤੋਂ ਵੱਧ ਸਪੋਰਟ ਕਰੀਏ, ਹੈਲਪ ਕਰੀਏ।
ਸੰਗਤ ਜੀ, ਇਹ ਲੋੜਵੰਦ ਪਰਿਵਾਰ ਪਿੰਡ ਅਮੀਸ਼ਾ ਲਾਗੇ ਖਾਲੜਾ ਪਿੰਡ, ਜਿੱਥੋਂ ਦਾ ਭਾਈ ਜਸਵੰਤ ਸਿੰਘ ਜੀ ਖਾਲੜਾ ਹੋਇਆ। ਆਪ ਜੀ ਇਸ ਦਰਵਾਜ਼ੇ ਨੂੰ ਖੋਲ੍ਹ ਕੇ ਪਰਿਵਾਰ ਦੀ ਮਦਦ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।